ਜਿੱਥੇ ਜੋ ਪੁਰਾਣੇ ਨੋਟਾਂ ਦਾ ਤੇ ਨਵੇਂ ਨੋਟਾਂ ਦਾ ਐਕਸਚੇਂਜ ਦਾ ਕੰਮ ਕਰਦੇ ਸੀਗੇ ਜੋ ਫਾਦਰ ਐਂਡ ਸਨ ਮစ္ਸ਼ਰ ਕੁਲਦੀਪ ਬੰਸਲ ਜੀ ਤੇ ਦਿਨੇਸ਼ ਬੰਸਲ ਇਹਨਾਂ ਦੇ ਉੱਥੇ ਸਾਨੂੰ ਇਮੀਡੀਏਟਲੀ ਰਿਪੋਰਟ ਆਈ ਕਿ ਇਹਨਾਂ ਦੇ ਕੋਲੋਂ ਪੈਸੇ ਖੋ ਕੇ ਤੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇੰਜਰਡ ਕਰ ਦਿੱਤਾ ਬੋਥ ਫਾਦਰ ਐਂਡ ਸਨ ਇਮੀਡੀਏਟਲੀ ਸਾਰੀਆਂ ਪੁਲਿਸ ਟੀਮਸ ਬਣਾਈਆਂ ਗਈਆਂ ਸੀਨਰ ਆਫਸਰਸ ਮੌਕੇ ਤੇ ਪਹੁੰਚੇ ਔਰ ਹਸਪੀਟਲ ਦੇ ਵਿੱਚ ਜਾ ਕੇ ਬੜਾ ਅਨਫੋਰਚੂਨੇਟਲੀ ਗੱਲ ਇਹ ਹੋਈ ਕਿ ਕੁਲਦੀਪ ਬੰਸਲ ਜੀ ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਉਹ ਉਹਨਾਂ ਦੀ ਡੈਥ ਹੋ ਗਈ ਤੇ ਦਿਨੇਸ਼ ਬੰਸਲ ਵੀ ਕਾਫੀ ਸੀਰੀਅਸ ਇੰਜਰਡ ਨੇ ਜਿਹੜੇ ਕਿ ਜ਼ਰੇ ਇਲਾਜ ਨੇ ਹਸਪੀਟਲ ਦੇ ਵਿੱਚ ਉਹ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ ਤੇ ਮੈਨੂੰ ਇਹ ਦੱਸ ਕੇ ਧਿਆਨ ਤੁਹਾਨੂੰ ਸ਼ੇਅਰ ਕਰਦੇ ਹੋਏ ਖੁਸ਼ੀ ਹੁੰਦੀ ਹੈ ਕਿ ਪੁਲਿਸ ਨੇ ਬਹੁਤ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕਰਕੇ ਇਮੀਡੀਏਟਲੀ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕੀਤੀ ਹੈ ਕੇਸ ਨੂੰ ਫੜਿਆ ਗਿਆ ਸਾਰਾ ਮੋਟਿਵ ਕਲੀਅਰ ਹੋਇਆ ਸਾਰੀ ਬਰਾਮਦਗੀ ਹੋ ਗਈ ਹੈ ਕੈਸ਼ ਦੀ ਔਰ ਵੈਪਨ ਆਫ ਅਫੈਂਸ ਦੀ ਅਜੇ ਬਰਾਮਦਗੀ ਰਹਿੰਦੀ ਹੈ ਉਸ ਤੇ ਕਾਰਵਾਈ ਕਰ ਰਹੇ ਹਾਂ ਪਰ ਅਸੀਂ ਸੋਚਿਆ ਕਿ ਲੇਟ ਹੋ ਜਾਏਗਾ ਤਾਂ ਅੰਨਾ ਪਹਿਲਾਂ ਸ਼ੇਅਰ ਕੀਤਾ ਜਾਵੇ ਔਰ ਇਹ ਜਿਹੜਾ ਮੇਨ ਅਕਿਊਜ਼ ਤੇ ਕੋਈ ਹੈਗਾ ਰਵਨੀਤ ਸਿੰਘ son of सुरेंद्र ਸਿੰਘ ਚਮਰੰਗ ਰੋਡ ਅੰਮ੍ਰਿਤਸਰ 27 ਸਾਲ ਦੀ ਇਹਦੀ ਉਮਰ ਹੈ ਸਟਾਕ ਟ੍ਰੇਡ ਦਾ ਕੰਮ ਕਰਦਾ ਹੈ 12ਵੀਂ ਪਾਸ ਹੈ ਪੁਰਾਣੇ ਕੇਸਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਹਰਟ ਕੇਸ ਦਰਜ ਹੈ ਬੀ ਡਿਵੀਜ਼ਨ ਥਾਣੇ ਦੇ ਵਿੱਚ 74/23 ਉਹチェ ਸਾਰੀ ਫੈਮਿਲੀ ਨੂੰ ਨੇਬਰਸ ਨਾਲ ਲੜਨ ਵਾਸਤੇ ਕੇਸ ਦਰਜ ਕੀਤਾ ਗਿਆ ਸੀ ਮੋਢਲੀ ਪੁਰਸ਼ਗੀਤ ਨੂੰ ਕੱਲ ਪਤਾ ਲੱਗੀ ਕਿ ਜਿਹੜਾ ਰਵਨੀਤ ਸਿੰਘ ਹੈ ਇਹਨੇ ਸਟਾਕ ਦੇ ਵਿੱਚ ਕਾਫੀ ਪੈਸੇ ਹਾਰ ਗਿਆ ਸੀਗਾ ਜਾਂ ਗੁਆਲੇ ਸੀ। ਤੋਂ ਉਹਦੇ ਵਿੱਚ ਇਹਨੂੰ ਲੱਗਿਆ ਵੀ ਮੈਂ ਹੁਣ ਕੀ ਕਰਾਂ ਇਹਦੇ ਤੇ ਬੜਾ ਡਿਪਰੈਸ਼ਨ ਤੇ ਇਹਨੂੰ ਲੱਗਿਆ ਪਲਾਨਿੰਗ ਕਰਦਾ ਰਿਹਾ। ਸੋ ਇੱਕ ਜਿਣੀ ਮਿੱਠੀ ਸਾਜਿਸ਼ ਤਹਿਤ ਇਹਨੇ ਇਹਨਾਂ ਨੂੰ ਜਾ ਕੇ ਅਪਰੋਚ ਕੀਤਾ ਪੰਸਲ ਪਰਿਵਾਰ ਨੂੰ ਤੇ ਉਹਨਾਂ ਨੂੰ ਕਿਹਾ ਮੈਨੂੰ ਤਕਰੀਬਨ 11 ਲੱਖ ਦੇ ਕਰੀਬ ਪੈਸੇ ਚਾਹੀਦੇ ਆ। ਪੁਰਾਣੀ ਡੀਲਿੰਗ ਵੀ ਸੀ ਇਹਨਾਂ ਨਾਲ ਕਿਉਂਕਿ ਪਹਿਲਾਂ ਇਹਨੇ ਆਪਣੀ ਸਿਸਟਰ ਦੇ ਮੈਰਿਜ ਵਾਸਤੇ ਵੀ ਨੋਟ ਜਿਹੜੇ ਨਾਲ ਤੋਂ ਲਏ ਸੀਗੇ ਉਦੋਂ ਤੋਂ ਉਹਨਾਂ ਨੂੰ ਇਹਨੇ ਬੜੀ ਛਾਤਰ ਤਰੀਕੇ ਨਾਲ ਜਿਹੜੀ ਗੱਲ ਕਹੀ ਉਹਨੂੰ ਕਹਿੰਦਾ ਵੀ ਐ ਕਰਦੇ ਆ ਆਪਾਂ ਤੁਹਾਡੇ ਜਿਹੜਾ ਬੀਸਮੈਂਟ ਮਾਰਕੀਟ ਹੈਗੀ ਐ ਉੱਥੇ ਤੁਹਾਡੇ ਗਦਾਮ ਆ ਉੱਥੇ ਹੀ ਮਿਲਦੇ ਆ ਜਦੋਂ ਕਿ ਉਹਨੂੰ ਭਲੀ ਭਾਨ ਪਤਾ ਸੀ ਵੀ ਉਸ ਏਰੀਆ ਦੇ ਵਿੱਚ ਜਿੱਥੇ ਸਾਰੀਆਂ ਦੁਕਾਨਾਂ ਬੀਸਮੈਂਟ ਮਾਰਕੀਟ 'ਚ ਬੰਦ ਨੇ ਤੇ ਉੱਥੇ ਕੋਈ ਲੋਕਾਂ ਦੀ ਆਵਾਜਾਈ ਨਹੀਂ ਹੁੰਦੀ ਤੇ ਜਿਵੇਂ ਪੈਸੇ ਉਹ ਉਹਨਾਂ ਨੇ ਲਿਆਂਦੇ ਤਾਂ ਇਹਨੇ ਖੋ ਕੇ ਉਹਨਾਂ ਨੂੰ ਬੈਗ ਅਪ ਆਪਣੇ ਸਨੈਚ ਕਰ ਲਿਆ ਤੇ ਉਸ ਤੋਂ ਬਾਅਦ ਇਹ ਦਿਮਾਗ ਚ ਆਈ ਗੱਲ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਮੇਰਾ ਨੁਕਸਾਨ ਹੋਊਗਾ ਇਹਨੇ ਜਿਹੜਾ ਇੱਕ ਸੂਆ ਹੁੰਦਾ ਕਿਉਂਕਿ ਇਹਦੇ ਫਾਦਰ ਜਿਹੜੇ ਆ ਉਹ ਕਾਰਪੰਟਰੀ ਦਾ ਕੰਮ ਕਰਦੇ ਆ ਉਸ ਸੂਏ ਨੇ ਉਹਨਾਂ ਦੇ ਉੱਤੇ ਵਾਰ ਕੀਤਾ ਜੋ ਕਿ ਕਾਫੀ ਸੀਰੀਅਸ ਇੰਜਰੀਜ਼ ਉਹਨਾਂ ਨੂੰ ਹੋਈਆਂ ਦੋਨਾਂ ਨੂੰ ਫਾਦਰ ਐਂਡ ਸਨ ਨੂੰ ਸਿਰ ਦੇ ਵਿੱਚ ਵੀ ਹੋਰ ਵਾਈਟਲ ਆਰਗਨਸੇ ਜਿੰਨਾ ਕਿ ਮਿਸਟਰ ਦਿਨੇਸ਼ ਕੁਲਦੀਪ ਮਨਸਲ ਜੀ ਦੀ ਡੈਥ ਹੋ ਗਈ ਤੇ ਦਿਨੇਸ਼ ਪੰਸਲ ਕਾਫੀ ਪੂਰੀ ਤਰ੍ਹਾਂ ਇੰਜਰਡ ਨੇ ਸੋ ਸਾਡੇ ਕੋ ਸਾਰੀ ਅਸੀਂ ਟਰੈਕ ਕੀਤਾ ਇਹਨੂੰ ਸਾਰੀ ਕੇਸ ਨੂੰ ਹਿਊਮਨ ਐਂਡ ਟੈਕਨੀਕਲ ਇੰਟਨਾ ਉਹਦੇ ਸੇ ਅਸੀਂ ਕਾਮਯਾਬ ਹੋ ਗਏ ਕਿਉਂਕਿ ਇਹਨੇ ਬੰਦੇ ਨੇ ਇੱਕ ਬੜੀ ਸ਼ਰਤ ਕੀਤੀ ਪਹਿਲਾਂ ਉਹ ਕਨਫਰਮ ਕੀਤਾ ਉਹਨੇ ਜਦੋਂ 112 ਦੇ ਉੱਤੇ ਕਾਲ ਕਰ ਦਿੱਤੀ ਕਿਉਂਕਿ ਇਹਦੇ ਜਦੋਂ ਬੰਦਾ ਕਿਸੇ ਦੇ ਉੱਤੇ ਵਾਰ ਕਰਦਾ ਹੈ ਉਹ ਜਿੱ ਤਿੱਖੀ ਚੀਜ਼ ਨਾਲ ਨੈਚਰਲੀ ਸਾਨੂੰ ਵੀ ਇਹ ਸੀ ਕਿ ਜਿਹੜਾ ਵੀ ਮਲਜ਼ਮ ਹੋਏਗਾ ਉਹਦੇ ਹੱਥ ਤੇ ਸੱਟ ਜੂਰ ਹੋਣੀ ਚਾਹੀਦੀ ਹੈ ਜਿਹਨਾਂ ਨੇ ਇਹਨੇ ਤਿੱਖੇ ਵਾਰ ਕੀਤੇ ਕਿਉਂਕਿ ਵੂਮਨ ਬਾਡੀ ਦੇ ਵਿੱਚ ਬੋਨਸ ਦੇ ਅਗੇਂਸਟ ਜੋ ਟੱਚ ਕਰਦੀ ਹੈ ਤਾਂ ਤੁਹਾਡੇ ਵੀ ਇੰਪੈਕਟ ਆਉਂਦਾ ਹੱਥਾਂ ਤੇ ਇਹਨੇ 112 ਤੇ ਕਾਲ ਕੀਤੀ ਕਿ ਮੇਰਾ ਕੋਈ ਬੈਗ ਜਿਹੜਾ ਹੈ ਕੈਸ਼ ਦਾ ਤੇ ਮੇਰਾ ਫੋਨ ਵਗੈਰਾ ਸਨੇਚ ਕਰਕੇ ਲੈ ਗਏ ਕੁਝ ਲੋਕ ਇਹ ਆਪੇ ਹਸਪੀਟਲ ਜਾ ਕੇ ਐਡਮਿਟ ਹੋ ਗਿਆ ਆਪਣਾ ਕੋਕੇ ਦੇ ਹੱਥੇ ਛੱਟ ਤੇ ਲੱਗੀ ਸੀਗੀ ਉਹਨੂੰ ਬੇਸਿਕਲੀ ਉਹ ਸਾਰਾ ਮੇਕਅਪ ਸੀਗਾ ਜਦੋਂ ਅਸੀਂ ਉਹ ਆਈਡੈਂਟੀਫਾਈ ਕਰ ਚੁੱਕੇ ਸੀ ਫਿਰ ਅਸੀਂ ਹਸਪੀਟਲ ਪਹੁੰਚ ਕੇ ਤੇ ਸਾਰਾ ਡਾਕਟਰ ਸਾਹਿਬ ਨਾਲ ਗੱਲ ਕੀਤੀ ਇਹਦੇ ਇੰਜਰੀਜ਼ ਦੇ ਬਾਰੇ ਕਰਕੇ ਮੁੜ ਕੇ ਜਦੋਂ ਉਹ ਫਸਟ ਏਡ ਤੋਂ ਬਾਅਦ ਉਹਨਾਂ ਨੇ ਡਿਸਚਾਰਜ ਕੀਤਾ ਤੇ ਉਹਨੂੰ ਰੈਸਟ ਕੀਤਾ ਗਿਆ ਮੁੜਲੀ ਪੁੱਛ ਖਿੱਚ ਤੋਂ ਇਹਨੇ ਸਾਰੀ ਗੱਲ ਇਹ ਦੱਸੀ ਕਿ ਮੈਂ ਕਾਫੀ ਲਕਮ ਜਿਹੜੀ ਆ ਉਹ ਹਾਰ ਗਿਆ ਸੀ ਜਾਂ ਗਵਾਲੀ ਸੀ ਸਟਾਕ ਦੇ ਵਿੱਚ ਜਦੋਂ ਪਲੇ ਕਰ ਰਿਹਾ ਸੀਗਾ ਉਹ ਇਹਨੇ ਇੱਕ ਨਿਮੇਥੀ ਸਾਜ਼ਿਸ਼ ਕੇ ਸਾਰੀ ਗੱਲ ਕੀਤੀ ਜੇ ਤੁਸੀਂ ਦੇਖੋ ਕਿ ਟੋਟਲ ਰਿਕਵਰੀ 10 ਲੱਖ 50 ਹਜ਼ਾਰ ਰੁਪਿਆ ਕੈਸ਼ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਕ੍ਰਾਈਮ 'ਚ ਉਹ ਵੀ ਮੋਬਾਈਲ ਫੋਨ ਜਿਹੜਾ ਜਨਾਸੀ ਕੋਲ ਲਿਆ ਉਹ ਵੀ ਬਰਾਮਦ ਹੋ ਗਿਆ ਜਿਹੜੇ ਕੱਪੜੇ ਨੇ ਪਾਏ ਹੋ ਸੀ ਇਹਨਾਂ ਜਾਂਦੇ ਧੋ ਦਿੱਤੇ ਆਪਣੇ ਘਰ ਤੇ ਜਿਹੜੀ ਕੈਪ ਪਾਈ ਹੋਈ ਸੀ ਤੇ ਚੱਪਲ ਪਾਈ ਹੋਈ ਸੀ ਉਹ ਵੀ ਤਿੰਨੋ ਚੀਜ਼ਾਂ ਬਰਾਮਦ ਹੋ ਗਈਆਂ ਵੈਪਨ ਆਫ ਫੈਂਸ ਹੁਣ ਅਸੀਂ ਬਰਾਮਦ ਕੀਤਾ ਕਰਨਾ ਹੈ ਜੇ ਉਹ ਵੀ ਹੋ ਜਾਏਗਾ ਮੇਨ ਗੱਲ ਇਹਦੇ ਚ ਇਹੀ ਆਈ ਹੈ ਕਿ ਲਾਲਚ ਦੇ ਵਿੱਚ ਇਹਨੇ ਆਪਣੀ ਆਇਡੈਂਟੀਟੀ ਛਾਉਣ ਵਾਸਤੇ ਸਾਰੀ ਗੱਲ ਕੀਤੀ ਹੈ। ਤੋਂ ਮੈਂ ਸਾਰੀ ਟੀਮ ਨੂੰ ਮੁਬਾਰਕਬਾ ਦਿੰਨਾ ਕਿ ਉਹਨੇ ਬੜਾ ਇਹਨੂੰ ਪ੍ਰੋਫੈਸ਼ਨਲੀ ਔਰ ਬੜੇ ਥੋੜੇ ਟਾਈਮ ਦੇ ਵਿੱਚ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਵਰ ਕੀਤਾ ਕਿਉਂਕਿ ਡਰਾਉਗੇਡ ਏਰੀਆ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਇਹ ਜ਼ਰੂਰ ਸਮਝੀ ਕਰਨਾ ਚਾਹੁੰਦਾ ਕਿ ਲੋਕ ਕੇ ਸੋਚ ਕੇ ਬੜਾ ਇੱਕਦਮ ਘਬਰਾ ਜਾਂਦੇ ਕਿ ਐਡੀ ਸੈਂਸੇਸ਼ਨਲ ਕ੍ਰਾਈਮ ਹੋਇਆ ਹੈ। ਉਹਦੇ ਚ ਪੁਲਿਸ ਜਿਹੜਾ ਇੱਕ ਦੋ ਬੰਦੇ ਡੀਲ ਕਰ ਰਹੇ ਆ ਆਪਸ ਵਿੱਚ ਕਿਸੇ ਦਿਲ ਚ ਕੀ ਗੱਲ ਹੈ ਉਹਨੂੰ ਅ ਮਤਲਬ ਪਹਿਲਾਂ ਹੀ ਉਹਨੂੰ ਅਨੁਭਵ ਕਰਨਾ ਬੜਾ ਔਖਾ ਹੈ ਸਾਡੇ ਕੋਲ ਜਦੋਂ ਰਿਪੋਰਟ ਆਈ ਅਸੀਂ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਕੇਸ ਸਟ ਕਰਕੇ ਆਇਡੈਂਟੀਫਾਈ ਕਰਕੇ ਅਰੈਸ ਕੀਤਾ ਔਰ ਇਹ ਇੱਕ ਬੜੀ ਇੰਪੋਰਟੈਂਟ ਗੱਲ ਹੈ ਜੇ ਤੁਸੀਂ ਇਹ ਜਿਹੜੇ ਨੋਟ ਦੇਖ ਰਹੇ ਆ ਆਪਾਂ ਜਿਹੜੇ ਕਿ ਹੁਣ ਐਸੋੜੇ ਜਿਹੜੀ ਹੈਗੀ ਕੇਸ ਪ੍ਰੋਪਰਟੀ ਹੈ ਇਹਨਾਂ ਉੱਪਰ ਵੀ ਬਲੱਡ ਲੱਗਿਆ ਹੋਇਆ ਹੈ ਉਹ ਕੋ ਤਾਂ ਕਾਲੀ ਜੇ ਨੇਚਰਲੀ ਜਦੋਂ ਬੈਗ ਉੱਥੇ ਪਿਆ ਸੀਗਾ ਇਹ ਉੱਥੇ ਦਬ ਦਬ ਪਾਈਆਂ ਉੱਪਰ ਉਹਦੇ ਕੋਈ ਫੋਨ ਡੁੱਲਿਆ ਬਹੁਤ ਉਹਨਾਂ ਦੇ ਇੰਨੀਆਂ ਗੰਬੀਰ ਸੱਟਾਂ ਲੱਗੀਆਂ ਸੋ ਉਹ ਵੀ ਸਾਰੀ ਐਵੀਡੈਂਸ ਜਿਹੜੀ ਹੈ ਇੱਥੇ ਹੈਗੀ ਹੈ ਸੋ ਮਤਲਬ ਬੜਾ ਅਨਫੋਰਚੂਨੇਟ ਚੀਜ਼ ਹੋਈ ਹੈ ਬਟ ਮੈਂ ਸਾਰਿਆਂ ਨੂੰ ਵੈਸੇ ਇੱਕ ਰਿਕਵੈਸਟ ਸ਼ੂ ਕਰਾਂਗਾ ਕਿ ਜਦੋਂ ਵੀ ਇਹੋ ਜੀ ਤੁਹਾਨੂੰ ਬੰਦਾ ਸੁਜੈਸਟ ਕਰ ਰਿਹਾ ਵੀ ਤੁਹਾਡੀ ਦੁਕਾਨ ਦੀ ਜਗ੍ਹਾ ਗੋਦਾਮ ਹੈ ਇਹ ਮੈਂ ਸਾਰਿਆਂ ਵਾਸਤੇ ਨਹੀਂ ਕਹਿ ਸਕਦਾ ਪਰ ਜਿੱਥੇ ਬਿਲਕੁਲ ਹੀ ਨਵੇਕਲਾ ਹੈ ਜਦੋਂ ਕਸਟਮਰ ਵੱਲੋਂ ਇਹ ਸੁਜੈਸ਼ਨ ਆਉਂਦਾ ਥੋੜਾ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ ਜੀ ਇਸ ਤੋਂ ਲਰਨਿੰਗ ਚੀਜ਼ ਹੈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਗਲਤੀ ਹੈ ਜਾਂ ਆਪਾਂ ਨੂੰ ਹਰ ਟਾਈਮ ਇਹ ਸੋਚਣਾ ਚਾਹੀਦਾ ਪਰ ਇਸ ਤੋਂ ਇੱਕ ਸਿੱਖਣ ਵਾਲੀ ਗੱਲ ਹੈ ਲੈਸਨ ਹੈ ਕਿ ਅਸੀਂ ਨਵੇਕਲੀ ਜਗ੍ਹਾ ਤੇ ਜਦੋਂ ਸਾਨੂੰ ਕਸਟਮਰ ਸੁਜੈਸਟ ਕਰਕੇ ਲਿਜਾ ਰਿਹਾ ਤਾਂ ਸਾਨੂੰ ਥੋੜਾ ਕੋਸ਼ਿਸ਼ ਹੋਣਾ ਚਾਹੀਦਾ ਹਰ ਬੰਦਾ ਮਾੜਾ ਵੀ ਨਹੀਂ ਹੁੰਦਾ ਬਟ ਪ੍ਰਕੌਸ਼ਨ ਲੈਣੇ ਬਹੁਤ ਜ਼ਰੂਰੀ ਹੈ